ਨੇੜਲੇ ਪਿੰਡ ਢੇਸੀਆਂ ਕਾਹਨਾਂ ਵਿਖੇ ਅਧਿਕਾਰਤ ਪੰਚ ਦੀ ਚੋਣ ਇੱਕ ਵਾਰ ਫਿਰ ਤੋਂ ਰੁਕ ਗਈ ਹੈ। ਇਸ ਸੰਬੰਧੀ ਗੱਲਬਾਤ ਦੌਰਾਨ ਪਿੰਡ ਵਾਸੀਆਂ ਨੇ ਕਿਹਾ ਕਿ ਬਾਰ-ਬਾਰ ਅਧਿਕਾਰਤ ਪੰਚ ਦੀ ਚੋਣ ਨੂੰ ਲਟਕਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਐਸਸੀ ਮਹਿਲਾ ਸਰਪੰਚ ਲਈ ਸੀਟ ਰਾਖਵੀਂ ਹੈ। ਜੋ ਦੋ ਐਸਸੀ ਮਹਿਲਾ ਪੰਚਾਇਤ ਮੈਂਬਰ ਹਨ, ਉਨ੍ਹਾਂ ਦੇ ਹੋਣ ਦੇ ਬਾਵਜੂਦ ਵੀ ਦੇਰੀ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜੇਕਰ ਦੂਜੀ ਧਿਰ ਤੋਂ ਕੋਈ ਐਸਸੀ ਮਹਿਲਾ ਉਮੀਦਵਾਰ ਹੈ ਤਾਂ ਉਸ ਨੂੰ ਚੁਣ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਇਸ ਸੰਬੰਧੀ ਬੀਡੀਪੀਓ ਰੁੜਕਾ ਕਲਾਂ ਨੇ ਕਿਹਾ ਕਿ ਕੋਰਮ ਪੂਰਾ ਨਾ ਹੋਣ ਕਾਰਨ ਇਹ ਚੋਣ ਮੁਲਤਵੀ ਹੋਈ ਹੈ, ਜਿਸ ਦੀ ਰਿਪੋਰਟ ਸੀਨੀਅਰ ਅਫਸਰਾਂ ਨੂੰ ਭੇਜੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜੋ ਵੀ ਹੁਕਮ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਦਿਨੇਸ਼ ਚੰਦਰ ਬੰਟੀ, ਮੈਂਬਰ ਪੰਚਾਇਤ ਨੇ ਕੀ ਕਿਹਾ, ਆਓ ਸੁਣੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਗ੍ਰਾਮ ਪੰਚਾਇਤ ਢੇਸੀਆਂ ਕਾਹਨਾਂ, ਅਸੀਂ ਪਿੰਡ ਦਾ ਭਾਈਚਾਰਾ ਕਾਇਮ ਰੱਖਣਾ ਚਾਹੁੰਦੇ ਹਾਂ ਤੇ ਬੀਡੀਓ ਸਾਹਿਬ ਨੇ ਚੋਣ ਕਰਵਾਈ ਸੀ, ਉਹਦੇ 'ਚ ਬੀਡੀਓ ਸਾਹਿਬ ਇਹੀ ਗੱਲ ਕਹਿ ਰਹੇ ਆ ਵੀ ਬਹੁਮਤ ਪਹਿਲਾਂ ਜ਼ਰੂਰੀ ਆ। ਹਾਂ ਚਲੋ, ਐਸਸੀ ਵੂਮਨ ਬਾਰੇ ਗੱਲ ਕਰਦੇ ਸੀ, ਉਹ ਕਹਿੰਦੇ ਸਾਨੂੰ ਪਹਿਲਾਂ ਬਹੁਮਤ ਜ਼ਰੂਰੀ ਆ, ਬਹੁਮਤ ਦੇ ਆਧਾਰ ਤੇ ਹੀ ਅਸੀਂ ਚੋਣ ਕਰ ਸਕਦੇ ਹਾਂ ਜੀ। ਧੰਨਵਾਦ ਜੀ।
ਇਹਦਾ ਕਾਰਨ ਇਹ ਹੈ ਜੀ ਵੀ ਬਹੁਮਤ ਨਹੀਂ ਹੋਇਆ।
ਬਹੁਮਤ ਉਹਦੇ ਵਿੱਚ ਡਾਇਰੈਕਟਰ ਦੀ ਚਿੱਠੀ ਆ ਚੰਡੀਗੜ੍ਹ, ਉਹਦੇ ਵਿੱਚ ਬਹੁਮਤ ਦੀ ਇੱਕ ਲਾਈਨ ਨਹੀਂ ਵੀ ਬਹੁਮਤ ਹੋਣਾ ਚਾਹੀਦਾ।
ਤੁਸੀਂ ਇੱਕ ਵਾਰੀ ਡੀਡੀਪੀਓ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਪੁੱਛ ਲਓ।
ਮੈਂ ਕਿਹਾ ਲੈਟਰ ਜਿਹੜੀ ਹੈ ਨਾ, ਜਿਹੜੀ ਡਾਇਰੈਕਟਰ ਦੀ ਚੰਡੀਗੜ੍ਹ ਦੀ।
ਕਿਸ ਚੀਜ਼ ਦੀ?
ਵੀ ਜਿਹੜੀ ਚੋਣ ਹੋਣੀ ਆ ਨਾ, ਜਿਸ ਕੈਟਾਗਰੀ ਦੇ ਵਿੱਚ ਐਡਜਸਟ ਹੋਈ ਹੈ ਨਾ।
ਅੱਛਾ ਜੀ। ਸਰ, ਕੈਟਾਗਰੀ ਦੇ ਵਿੱਚ ਸੇਮ ਹੈ, ਬਟ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਬਹੁਮਤ ਸਾਨੂੰ ਚਾਹੀਦਾ ਹੈ।
ਮੈਡਮ, ਉਹ ਲੈਟਰ ਦੇ ਵਿੱਚ ਬਹੁਮਤ ਦੀ ਗੱਲ ਹੀ ਨਹੀਂ, ਲਾਈਨ ਹੀ ਨਹੀਂ ਹੈਗੀ।
ਆਪਾਂ ਡੀਸੀ ਸਾਹਿਬ ਨਾਲ ਡਿਸਕਸ ਕਰ ਲੈਣੇ, ਮੈਂ ਉੱਥੇ ਚੱਲੀ ਹਾਂ, ਉੱਥੇ ਹੀ ਆ ਜਾਂਦੇ ਆਪਾਂ। ਡੀਸੀ ਸਾਹਿਬ ਨਾਲ ਆਪਾਂ ਡਿਸਕਸ ਕਰ ਲੈਂਦੇ, ਮੈਂ ਤੁਹਾਡੇ ਨਾਲ ਹੀ ਚੱਲਦੀ ਹਾਂ। ਮੈਂ ਜਲੰਧਰ ਹੀ ਚੱਲੀ ਹਾਂ, ਮੇਰੀ 1:15 ਵਜੇ ਮੀਟਿੰਗ ਹੈ ਡਿਪਟੀ ਐਸਏ ਉੱਥੇ ਆਫਿਸ ਦੇ ਵਿੱਚ, ਤੇ ਡੀਸੀ ਸਾਹਿਬ ਵੀ ਉੱਥੇ ਹੀ ਹੋਣੇ ਆ, ਤੁਸੀਂ ਉਹਨਾਂ ਦੇ ਸਾਹਮਣੇ ਭਾਵੇਂ ਗੱਲ ਕਰ ਲਿਓ।
ਸਰਕਾਰ ਦੀ ਹਦਾਇਤ ਆ।
ਸਰ, ਬਹੁਮਤ ਚਾਹੀਦਾ, ਕਿਤੇ ਵੀ ਆਪਾਂ ਨੂੰ ਬਹੁਮਤ ਚਾਹੀਦਾ। ਜਿਹੜੇ ਮੈਮ ਹੈ, ਉਹਨਾਂ ਦੇ ਨਾਲ ਸਿਰਫ ਦੋ ਬੰਦੇ ਆ, ਛੇ ਬੰਦੇ ਉਹਨਾਂ ਦੇ ਅਗੇਂਸਟ ਹੈ, ਦੋ ਬੰਦੇ ਨਾਲ ਹੈ। ਦੇਖੋ, ਟੋਟਲ ਨੌ ਮੈਂਬਰ ਹੈ।
ਡਾਇਰੈਕਟਰ ਦੀ ਲੈਟਰ ਦੇ ਵਿੱਚ ਬਹੁਮਤ ਵਾਲੀ ਲਾਈਨ ਨਹੀਂ ਹੈਗੀ, ਇੱਕ ਲਾਈਨ ਨਹੀਂ।
ਬਾਅਦ ਚ ਮਤਿਆਂ ਦੇ ਕੰਮ ਨਾ ਚੱਲੇ, ਉਹ ਨਾ ਕਰਨ ਮਤਿਆਂ ਦੀ ਸਾਈਨ।
ਸਰ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਕਿਤੇ ਵੀ ਤੁਸੀਂ ਦੇਖੋ, ਭਾਵੇਂ ਸੀਐਮ ਦੀ ਇਲੈਕਸ਼ਨ ਹੈ, ਭਾਵੇਂ ਪੀਐਮ ਦੀ, ਕਿਸੇ ਦੀ ਵੀ ਇਲੈਕਸ਼ਨ ਹੈ, ਬਹੁਮਤ ਸਾਨੂੰ ਚਾਹੀਦਾ ਹੁੰਦਾ। ਕਿਤੇ ਵੀ ਤੁਸੀਂ ਚਲੇ ਜਾਓ, ਤੁਸੀਂ ਹੁਣ ਕੱਲ ਨੂੰ ਉੱਥੇ ਇਲੈਕਸ਼ਨ ਹੋਏਗੀ, ਬਾਈ ਇਲੈਕਸ਼ਨ ਹੋਏਗੀ, ਕਿਹੜਾ ਬੰਦਾ ਜਿੱਤੇਗਾ? ਜਿਹਨੂੰ ਵੱਧ ਵੋਟਾਂ ਪੈਣਗੀਆਂ।
ਜਨਰਲ ਤਾਂ ਮੁਕਾਬਲੇ 'ਚ ਨਹੀਂ ਆ ਸਕਦਾ।
ਉਹ ਤਾਂ ਨਾ ਹੀ ਆਵੇ ਭਾਵੇਂ, ਨਾ ਆਵੇ ਭਾਵੇਂ, ਪਰ ਵੋਟਾਂ ਤਾਂ ਸਾਰੇ ਪਾ ਸਕਦੇ, ਭਾਵੇਂ ਜਨਰਲ ਭਾਵੇਂ ਐਸਸੀ।
ਪਾ ਸਕਦੇ, ਜਨਰਲ ਦੇ ਮੁਕਾਬਲੇ ਨਹੀਂ।
ਵੋਟਾਂ ਸਾਰੇ ਪਾ ਸਕਦੇ ਆ ਨਾ ਜੀ। ਆਪਾਂ, ਮੈਂ ਤੁਹਾਨੂੰ ਕਹਿੰਦੀ, ਮੈਂ ਜਲੰਧਰ ਚਲੀ ਆਪਾਂ।
ਨਹੀਂ, ਆਪਣਾ ਬੀਡੀਓ ਸਾਹਿਬ।
ਦੱਸੋ।
ਆਪਾਂ ਮਾਹੌਲ ਬਣਾ ਰਹੇ ਹਾਂ ਕਿ ਤੁਸੀਂ ਪਿੰਡ ਦਾ ਜਿਹੜਾ ਮਾਹੌਲ ਖਰਾਬ ਕਰੀਏ। ਆਪਾਂ ਮੌਕਾ ਸੁਣਿਓ ਮੇਰੀ ਗੱਲ ਨੂੰ।
ਸਰ, ਇਸ ਤਰ੍ਹਾਂ ਦੇਖੋ, ਹਾਂਜੀ, ਦੱਸੋ।
ਆਪਾਂ ਮੌਕਾ ਦੇ ਰਹੇ ਹਾਂ, ਅਸੀਂ 21/4 ਤੋਂ ਬੇਨਤੀ ਕਰ ਰਹੇ ਹਾਂ।
ਅੱਛਾ ਜੀ।
ਪਹਿਲਾਂ ਤਾਂ ਮੌਕਾ ਦੇ ਰਹੇ ਹਾਂ ਆਪਾਂ ਵੀ ਤੁਸੀਂ ਇੱਕ ਧੜਾ ਬਣਾਓ।
ਅੱਛਾ ਜੀ।
ਫਿਰ ਆਪਾਂ ਮੌਕਾ ਦੇ ਰਹੇ ਹਾਂ ਵੀ ਤੁਸੀਂ ਇਹਨਾਂ ਨੂੰ ਹਰਾਸਮੈਂਟ ਕਰੋ।
ਸਰ, ਇਹ 'ਚ ਕੋਈ ਹਰਾਸਮੈਂਟ ਨਹੀਂ ਹੈ।
ਆਪਾਂ ਫਿਰ
ਇਹ 'ਚ ਕੋਈ ਹਰਾਸਮੈਂਟ ਨਹੀਂ ਹੈ।
ਆਪਾਂ ਫਿਰ ਮੌਕਾ ਦੇ ਰਹੇ ਹਾਂ ਜੀ, ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਮਦਦ ਕੀਤੀ ਜਾਵੇ।
ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ। ਕੋਈ ਗੈਰ ਕਾਨੂੰਨੀ ਢੰਗ ਨਾਲ ਨਹੀਂ ਮਦਦ ਹੋ ਰਹੀ ਜੀ, ਕੋਈ ਵੀ ਨਹੀਂ ਹੋ ਰਹੀ ਇਸ ਤਰ੍ਹਾਂ ਦੀ।
ਤੋ
ਜੇ ਹੋਣੀ ਹੁੰਦੀ ਤਾਂ ਪਿਛਲੀ ਜਿਹੜੀ ਵਿੱਚ ਆਪਾਂ ਚੇਂਜ ਕਿਉਂ ਕਰਨੀ ਸੀ?
ਹਾਂਜੀ,
ਜੇ ਇਸ ਤਰ੍ਹਾਂ ਹੀ ਹੁੰਦਾ ਤਾਂ ਪਿੱਛੇ ਵੀ ਤਾਂ ਹੋਇਆ ਸੀ ਨਾ, ਪਿੱਛੇ ਵੀ ਤਾਂ ਹੋਇਆ ਸੀ, ਤਾਂ ਫਿਰ ਚੇਂਜ ਕਰਨ ਦੀ ਤਾਂ ਆਪਾਂ ਨੂੰ ਕੋਈ ਲੋੜ ਨਹੀਂ ਸੀ ਜੇ ਇਸ ਤਰ੍ਹਾਂ ਕਰਨਾ ਹੁੰਦਾ।
ਨਹੀਂ ਉਹ ਤਾਂ ਅਸੀਂ ਰਿਕੁਐਸਟ ਪਾਈ ਹੈ ਨਾ,
ਤੇ ਫਿਰ ਨਹੀਂ, ਉਹ ਕਿਉਂ ਹੋ ਗਿਆ?
ਮੰਨ ਲਓ ਜੇ
ਪਤਾ ਉਹਨਾਂ ਨੂੰ ਵੀ ਸੀ
ਬਾਏ ਪ੍ਰਸ਼ਾਸਨ ਨਹੀਂ ਨਾ ਹੋਇਆ।
ਅਸੀਂ ਨਾ ਪੈਰਵਾਈ ਕਰਦੇ ਫਿਰ ਪ੍ਰਸ਼ਾਸਨ ਨੇ ਤਾਂ ਕਰਨਾ ਹੀ।
ਫਿਰ ਪਤਾ ਉਹਨਾਂ ਨੂੰ ਵੀ ਸੀ ਨਾ, ਪਤਾ ਤਾਂ ਉਹਨਾਂ ਨੂੰ ਵੀ ਸੀ। ਉਹ ਵੀ ਇੱਕ ਵੀਡੀਓ ਅਹੁਦੇ ਤੇ ਬੰਦਾ ਰਿਹਾ, ਪਤਾ ਉਹਨਾਂ ਨੂੰ ਵੀ ਸੀ ਵੀ ਕੈਟਾਗਰੀ ਕਿਹੜੀ ਹੈ ਤੇ ਕਿਹੜਾ ਚੁਣਿਆ ਜਾਣਾ, ਉਹਨਾਂ ਨੂੰ ਵੀ ਪਤਾ ਸੀ।
ਚੁਣਿਆ ਤਾਂ ਗਲਤ ਗਿਆ।
ਫਿਰ ਉਹਨਾਂ ਨੇ ਚੁਣਿਆ ਜੀ, ਮੈਂ ਨਹੀਂ ਉਹਦੇ ਵਿੱਚ ਕੁਝ ਵੀ ਚੁਣਿਆ।
ਮੈਡਮ, ਇੱਕ ਇਹਦੇ ਵਿੱਚ ਇਹ ਹੈ ਜੀ, ਦੇਖੋ, ਜਿਹੜੀ ਸਰਪੰਚ ਦੀ ਚੋਣ ਆ ਉਹ ਬਾਏ VOTING ਰਾਹੀਂ ਹੋਈ ਆ।
ਹੂੰ ਹੂੰ
ਪੰਚਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਸਰਪੰਚ ਚੁਣਨ ਦਾ।
ਅੱਛਾ ਜੀ।
ਠੀਕ ਹੈ ਜੀ, ਜੋ ਹੁਣ ਤੁਹਾਡੇ ਰੂਲ ਤੋਂ ਨਾ।
ਪਰ ਅਧਿਕਾਰਤ ਪੰਚ ਵੇਲੇ ਅਸੀਂ ਕਰਨੀ ਹੁੰਦੀ ਹੈ, ਕਿਉਂ ਮੀਟਿੰਗ ਰੱਖਦੇ ਹਾਂ ਅਸੀਂ? ਫਿਰ ਤਾਂ ਅਸੀਂ ਉੱਥੇ ਹੀ ਘੋਸ਼ਿਤ ਕਰ ਦਈਏ।
ਨਹੀਂ, ਹਾਂਜੀ ਹਾਂਜੀ, ਫਿਰ
ਆਪਾਂ ਤਾਂ ਉੱਥੇ ਹੀ ਘੋਸ਼ਿਤ ਕਰ ਦਈਏ, ਆਪਾਂ ਮੀਟਿੰਗ ਕਿਉਂ ਰੱਖੀ ਜਾਂਦੀ ਹੈ ਇਹ?
ਅਸੀਂ ਉਹੀ ਕਹਿੰਦੇ ਹਾਂ, ਮੰਨ ਲਓ ਉਹਨਾਂ ਕੋਲ ਜਿਹੜੇ ਜਿਹੜੇ ਦੋ ਉਹਨਾਂ ਕੋਲ ਐਸਸੀ ਪੰਚ ਜਿਹੜੇ ਹੈਗੇ, ਲੇਡੀਜ਼ ਹੈਗੀ ਆ, ਉਹ ਇੱਕ ਤੁਹਾਡੇ ਕੋਲ ਆ, ਦੂਜੇ ਗਰੁੱਪ ਕੋਲ ਉਹ ਹੈ ਹੀ ਨਹੀਂ ਜੀ, ਕੈਟਾਗਰੀ ਹੈ ਨਹੀਂ ਗੀ।
ਕਿਉਂ ਮੀਟਿੰਗ ਰੱਖੀ ਜਾਂਦੀ ਹੈ? ਹੂੰ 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 ਹਾਂਜੀ।
ਫਿਰ ਆਪਾਂ ਇਹਨੂੰ ਪੈਂਡਿੰਗ ਦੇ ਪੈਂਡਿੰਗ, ਪੈਂਡਿੰਗ ਦੇ ਪੈਂਡਿੰਗ ਦਾ ਵਜ੍ਹਾ ਕੀ ਹੋਊਗਾ?
ਮੈਂ ਹੁਣ ਅੱਜ ਵਾਲੀ ਜਿਹੜੀ ਹੈਗੀ ਆ, ਉਹ ਮੈਂ ਡੀਡੀਪੀਓ ਸਾਹਿਬ ਨੂੰ ਲਿਖਣਾ, ਜਿਵੇਂ ਮੈਨੂੰ ਉਹ ਸੇਧ ਦੇਣਗੇ, ਜਿਵੇਂ ਹੁਕਮ ਕਰਨਗੇ ਆਪਾਂ ਕਰ ਦਾਂਗੇ।
ਹਾਂਜੀ,
ਜੇ ਉਹ ਕਹਿਣਗੇ ਮੀਟਿੰਗ ਰੱਖ, ਹਾਂਜੀ, ਪ੍ਰਬੰਧਕ ਦੇ ਵੀ ਮੇਰੇ ਨਹੀਂ ਹੈਗੇ ਜੀ, ਪ੍ਰਬੰਧਕ ਦੇ ਮੈਂ ਨਹੀਂ ਲਗਾ ਸਕਦੀ।
ਚਾਹੇ ਇਹਦੇ ਕੇ ਪ੍ਰਬੰਧਕ ਲਾ ਦਿਓ, ਜੇ ਨਹੀਂ ਹੁੰਦਾ ਹੈਗਾ ਕੋਈ ਤਾਂ। ਨਹੀਂ, ਉੱਪਰ ਤਾਂ ਤੁਸੀਂ ਲਿਖ ਲਿਖ ਕੇ ਭੇਜੋਗੇ।
ਮੈਂ ਸਿਰਫ ਉਹਨਾਂ ਨੂੰ ਮੀਟਿੰਗ ਦੀਆਂ ਕਾਰਵਾਈਆਂ ਤੇ ਅਗਲੇਰੀ ਜਿਹੜੀ ਵੀ ਉਹਨਾਂ ਨੇ ਕਾਰਵਾਈ ਲਈ ਸੇਧ ਦੇਣੀ ਉਹਦੇ ਲਈ ਲਿਖੂੰਗੀ।
ਹੂੰ।
ਜਿਵੇਂ ਉਹ ਕਹਿਣਗੇ, ਜੇ ਉਹ ਕਹਿਣਗੇ ਪ੍ਰਬੰਧਕ ਲਗਾ ਦਿਓ ਤਾਂ ਆਪਾਂ ਉਸ ਹਿਸਾਬ ਨਾਲ ਬੰਦਾ ਨੋਮੀਨੇਟ ਕਰਕੇ ਭੇਜ ਦਾਂਗੇ। ਜੇ ਉਹ ਕਹਿਣਗੇ ਇੱਕ ਮੀਟਿੰਗ ਹੋਰ ਰੱਖੋ ਤਾਂ ਆਪਾਂ ਇੱਕ ਮੀਟਿੰਗ ਹੋਰ ਰੱਖਾਂਗੇ।
ਮੈਮ, ਉਹੀ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੇ ਕੋਲ ਬਹੁਮਤ ਜ਼ਿਆਦਾ ਹੈ, ਇਹਨਾਂ ਕੋਲ ਘੱਟ ਹੈ, ਇਸ ਕਰਕੇ ਤੁਸੀਂ ਨਹੀਂ ਰਹੇ।
ਹਾਂਜੀ ਹਾਂਜੀ।
ਪਰ ਮੈਡਮ, ਉਹਨਾਂ ਦੇ ਕੋਲ ਉਹ ਕੈਟਾਗਰੀ ਹੈ ਨਹੀਂ, ਕੋਈ ਵੀ ਇੱਕ ਕਾਰਵਾਈ ਉਹ ਕਰ ਸਕਦੇ।
ਉਮੀਦਵਾਰ ਹੈ ਨਹੀਂ ਉਹਨਾਂ ਕੋਲ, ਬਹੁਮਤ ਵਾਲਿਆਂ ਕੋਲ ਉਮੀਦਵਾਰ ਹੈ ਨਹੀਂ।
ਮੈਂ ਤੁਹਾਨੂੰ ਕਹਿ ਰਹੀ ਹਾਂ, ਆਪਾਂ ਚੱਲੋ ਨਾਲ ਮੇਰੇ, ਆਪਾਂ ਡੀਸੀ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਜਿਹੜੀ ਗੱਲ ਮੈਡਮ
ਨਹੀਂ ਮੈਡਮ, ਤੁਸੀਂ ਸਾਡੇ ਅਫਸਰ ਆ, ਅਸੀਂ ਤਾਂ
ਨਹੀਂ ਤੁਸੀਂ
ਨਹੀਂ, ਤੁਸੀਂ ਨਹੀਂ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ।
ਤੁਹਾਡੇ ਕੋਲ ਆ ਗਏ। ਨਹੀਂ ਨਹੀਂ ਨਹੀਂ, ਵੀਡੀਓ ਸਾਹਿਬ ਇੱਕ ਮਿੰਟ, ਇੱਕ ਮਿੰਟ, ਵੀਡੀਓ ਸਾਹਿਬ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਸੀਂ ਮੇਰੀ ਗੱਲ ਹੀ ਸਹਿਮਤ ਹੀ ਨਹੀਂ ਹੈਗੇ। ਤੁਸੀਂ ਸਹਿਮਤ ਹੀ ਨਹੀਂ ਜਦੋਂ
ਅਸੀਂ ਤੁਹਾਡੇ ਕੋਲ ਆ ਗਏ, ਤੁਸੀਂ ਅਫਸਰ ਆ, ਤੁਹਾਡੇ ਕੋਲ ਕਿੰਨੀਆਂ ਇੰਨੀਆਂ ਪੰਚਾਇਤਾਂ ਜੀ, ਅੱਧਾ ਸੈਂਕੜਾ ਪੰਚਾਇਤਾਂ ਤੁਹਾਡੇ ਕੋਲ ਆ, ਔਰ ਇੱਕ ਅਸੀਂ ਆਏ ਆ, ਸਾਡਾ ਪੱਖ ਤੁਹਾਡੇ ਕੋਲ ਆ।
ਤੁਸੀਂ ਮੇਰੇ ਨਾਲ ਸਹਿਮਤ ਹੀ ਨਹੀਂ ਹੈਗੇ। ਹਾਂਜੀ ਹਾਂਜੀ ਹਾਂਜੀ, ਦੱਸੋ। ਹੂੰ ਹੂੰ
ਜਿਹੜੀ ਪਿਛਲੀ ਮੀਟਿੰਗ ਹੋਈ ਆ ਤੁਹਾਡੇ ਕੋਲ, ਅਸੀਂ ਇੱਦਾਂ ਹੀ ਬੇਨਤੀ ਕੀਤੀ, ਹੁਣ ਜਿੱਦਾਂ ਕੀਤੀ, ਤੁਸੀਂ ਕਹਿੰਦੇ ਜੀ ਅਸੀਂ ਲੈ ਕੇ ਭੇਜ ਦੇਣਾ।
ਮੈਂ ਤੁਹਾਨੂੰ, ਅੱਛਾ ਜੀ।
ਕੀ ਤੁਸੀਂ ਨਹੀਂ ਸੁਣ ਤਾਂ ਤੁਸੀਂ
ਨਹੀਂ, ਇੱਕ ਮੀਟਿੰਗ ਹੋਰ ਰੱਖਣੀ ਹੈ। ਇੱਕ ਮੀਟਿੰਗ ਉਸੇ ਜਿਹੜੀ ਕਾਰਵਾਈ ਸੀ ਨਾ, ਉਸੇ ਵਿੱਚ ਹੀ ਮੈਂ ਲਿਖਿਆ ਸੀ ਵੀ ਅਗਲੀ ਮੀਟਿੰਗ ਦੀ ਡੇਟ ਫਿਕਸ ਕੀਤੀ ਜਾਂਦੀ ਹੈ।
ਜੀ ਜੀ
ਉਹ 'ਚ ਮੈਂ ਇਸ ਤਰ੍ਹਾਂ ਕੁਝ ਨਹੀਂ ਸੀ ਲਿਖਿਆ, ਕਿਉਂਕਿ ਇੱਕ ਮੌਕਾ ਹੋਰ ਦੇਣਾ ਸੀ।
ਜੀ
ਸਿਰਫ ਇੱਕ ਮੀਟਿੰਗ ਦੇ ਬੇਸ ਤੇ ਅਸੀਂ ਨਹੀਂ ਡਿਸਾਈਡ ਕਰ ਸਕਦੇ, ਠੀਕ ਹੈ?
ਹਾਂਜੀ ਹਾਂਜੀ, ਉਹ ਤਾਂ ਬਿਰਦੀ ਸਾਹਿਬ ਇਹੀ ਗੱਲ ਕਹੀ ਸੀ ਕਿ ਅਗਲੀ ਮੀਟਿੰਗ ਆਪਾਂ 23 ਤਰੀਕ ਨੂੰ ਰੱਖੂਗੇ।
ਹਾਂ, ਨੈਚੁਰਲੀ। ਹਾਂ, ਮੈਂ ਇਸ ਤਰ੍ਹਾਂ ਹੀ ਵੀ ਅਗਲੀ ਮੀਟਿੰਗ ਮੈਂ
ਪਰ
ਹਾਂਜੀ
ਨੋਟ ਵੀ ਕਰਾਈ।
ਜਿਨ੍ਹਾਂ ਕੋਲ ਬਹੁਮਤ ਉਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ ਹੈਗਾ ਅਧਿਕਾਰਤ ਪੰਚ ਕੋਲ।
ਹਾਂਜੀ ਹਾਂਜੀ।
ਜਿਨ੍ਹਾਂ ਨੂੰ ਆਪਾਂ ਕਹਿ ਰਹੇ ਉਹਨਾਂ ਕੋਲ ਬਹੁਮਤ ਆ, ਉਹਨਾਂ ਕੋਲ ਉਮੀਦਵਾਰ ਕਿੱਥੇ?
ਸਰ, ਫਿਰ ਇਹਦੇ ਵਿੱਚ ਤੁਸੀਂ ਮੈਨੂੰ ਦੱਸੋ ਮੈਂ ਕਿੱਥੇ ਗਲਤ ਹਾਂ? ਮੈਨੂੰ ਦੱਸੋ ਮੈਂ
ਮੈਡਮ,
ਵੀਡੀਓ ਸਾਹਿਬ,
ਕਿੱਥੇ ਗਲਤ ਹਾਂ?
ਇੱਕ ਤਾਂ ਤੁਸੀਂ ਇੱਥੇ ਕਿਹਾ ਜੀ SCW ਆ
ਮੈਂ ਬੇਨਤੀ ਕਰਨੀ ਹੈ।
ਹਾਂਜੀ, ਕੈਟਾਗਰੀ ਹੈ,
ਤੇ SCW ਦੋ ਹੀ ਹੈ
ਜੇ ਉਹਨਾਂ
ਕੈਟਾਗਰੀ ਹੈ।
ਇੱਕ ਪਾਸੇ।
ਕੋਲ ਹੈਗਾ ਤਾਂ ਅਸੀਂ ਐਗਰੀ ਹੁੰਦੇ
ਐਗਰੀ ਅਸੀਂ, ਮੈਂ ਤਾਂ ਪਹਿਲਾਂ ਵੀ ਕਿਹਾ
ਤੁਸੀਂ ਡੀਸੀ ਸਾਹਿਬ ਨੂੰ ਪੁੱਛ ਲੈਂਦੇ ਆਪਾਂ, ਆਜੋ, ਮੈਂ ਉੱਧਰ ਹੀ
ਹਾਂ, ਲਿਆਉਣਾ ਉਮੀਦਵਾਰ।
ਇੱਕ ਮੈਡਮ ਬੇਨਤੀ।
ਚੱਲੀ ਹਾਂ, ਪਲੀਜ਼ ਆਓ
ਨਹੀਂ, ਤੁਸੀਂ ਸਾਡੇ ਵੱਲੋਂ ਪੁੱਛ
ਇੱਕ ਗੱਲ
ਤੁਸੀਂ।
ਲਓ ਨਾ।
ਨਹੀਂ, ਮੇਰੇ ਨਾਲ ਚੱਲੋ। ਤੁਸੀਂ ਸੈਟੀਸਫਾਈ ਨਹੀਂ ਮੇਰੀ ਵਰਕਿੰਗ ਤੋਂ।
ਮੈਡਮ ਜੀ, ਇੱਕ ਲੈਟਰ
ਨਹੀਂ ਅਸੀਂ
ਤੁਸੀਂ ਨਹੀਂ ਸੈਟੀਸਫਾਈ, ਤੁਸੀਂ ਸੈਟੀਸਫਾਈ ਨਹੀਂ ਹੈਗੇ।
ਡੀਡੀਪੀ ਮੈਡਮ ਜੀ, ਡੀਡੀਪੀ ਸਾਹਿਬ ਨੇ ਇੱਕ ਲੈਟਰ ਵਿੱਚ ਹੋਰ ਗੱਲ ਲਿਖੀ ਸੀ ਕਿ ਜਿਨ੍ਹਾਂ ਨੇ ਗਲਤ ਚੋਣ ਕੀਤੀ ਹੈ ਨਾ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ।
ਹਾਂਜੀ, ਇਹ ਇਕੱਠੀ ਹੋਈ ਜਾਊਗੀ ਜੀ, ਉਹ ਵੀ ਭੇਜ ਦਿੰਦੇ, ਉਹ ਤਾਂ ਉਹਨਾਂ ਨੂੰ ਪਤਾ ਹੀ ਹੈ ਜੀ।
ਹਾਂਜੀ, ਨਹੀਂ, ਤੁਸੀਂ ਉਹਨਾਂ ਦੇ ਖਿਲਾਫ ਲਿਆ ਨੋਮੀਨੇਟ ਕੀਤੇ ਵੀ ਨਹੀਂ ਇਹਨਾਂ ਬੰਦਿਆਂ ਨੇ ਗਲਤ ਕੀਤੀ
ਨਹੀਂ, ਪਤਾ ਗੱਲ ਵੱਖਰੀ, ਲਿਖਤੀ ਗੱਲ ਵੱਖਰੀ।
ਨੋਮੀਨੇਟ ਕਿਹਨੂੰ ਕਰਨਾ ਉਹ ਤਾਂ ਪਤਾ ਹੀ ਜਿਨ੍ਹਾਂ ਨੇ ਕੀਤਾ ਹੈਗਾ।
ਤੇ ਤੇ ਬਸ ਫਿਰ ਮਤਲਬ ਉਹ ਵੀ ਨਾਲ ਲਿਖਣਾ
ਉਹ ਨਾਲ ਹੀ ਲਿਖਵਾ ਕੇ ਭੇਜਣਾ ਹੈ।
ਇੱਕ ਮੈਡਮ ਜੀ, ਹੋਰ ਬੇਨਤੀ ਆ, ਉਹ ਤੁਸੀਂ ਕਹਿੰਦੇ ਉਹ ਲੈ ਗਿਆ, ਉਹ ਹਾਲੇ ਤੱਕ ਵੀ ਮੋਹਰਾਂ ਲਾ ਰਿਹਾ।
ਉਹਦੀ ਮੋਹਰ ਤਾਂ ਕਰਾ
ਜਿਹੜਾ ਮੋਹਰਾਂ ਹਾਲੇ ਵੀ ਲਾ ਰਿਹਾ।
ਕੋਈ ਗੱਲ ਨਹੀਂ, ਲੈਟਰ ਉਹ ਤੋਂ ਕਰ ਦਿੰਦੀ ਹਾਂ ਮੈਂ ਉਹਨੂੰ।
ਹਾਂਜੀ, ਉਹ ਕਿੰਨੇ ਦਿਨ ਹੋ ਗਏ ਲਏ ਨੂੰ, ਹਾਲੇ ਤੱਕ ਵੀ ਮੋਹਰਾਂ ਲਾਈ ਜਾਂਦਾ।
ਉਹ ਵੈਲਿਡ ਹੀ ਨਹੀਂ ਹੈ, ਲਾਈ ਜਾਵੇ।
ਵੈਲਿਡ ਤਾਂ ਨਹੀਂ ਹੈਗਾ, ਕੰਮ ਤਾਂ ਹੁੰਦੇ ਹੀ ਆ।
ਕੋਈ ਨਹੀਂ, ਮੈਂ ਰਿਟਰਨ ਕੱਢ ਦਿੰਦੀ ਹਾਂ।
ਤੁਸੀਂ ਮੋਹਰ ਤਾਂ ਜਮ੍ਹਾਂ ਕਰਾਓ। ਉਹ ਇਹ ਵੀ ਕਹੀ ਜਾਂਦਾ ਹਾਲੇ ਵੀ ਮੈਂ ਸਰਪੰਚ ਆ, ਮੋਹਰ ਲਾਉਂਦਾ।
ਮੈਂ ਰਿਟਰਨ ਲੈਟਰ ਕੱਢ ਦਿੰਦੀ ਹਾਂ।
ਹਾਂਜੀ, ਇਹ ਜ਼ਰੂਰ ਕਰਿਓ।
ਆ ਜਾਓ।
ਉਹਨਾਂ ਦੀ ਮੋਹਰਾਂ ਦੇ ਉੱਤੇ ਸੁਵਿਧਾ ਕੇਂਦਰ 'ਚ ਕੰਮ ਹੋ ਰਹੇ ਆ।
ਚੱਲੀਏ।
ਮੈਡਮ ਜੀ, ਤੁਸੀਂ ਸਾਡੇ ਵੱਲੋਂ
ਮੇਰੀ ਡੀਪੀਐਸਸੀ ਦੀ ਮੀਟਿੰਗ ਹੈ, ਸੈਟੀਸਫਾਈਡ ਨਹੀਂ ਹੈਗੇ।
ਡੀਸੀ ਵੀ ਤੁਸੀਂ,
ਨਹੀਂ, ਸੈਟੀਸਫਾਈਡ ਹੈ ਮੈਡਮ, ਦੇਖੋ ਸਾਰਾ ਪਿੰਡ ਦੇਖੋ, scheduled caste
ਨਹੀਂ ਹੈਗੇ, ਤੁਸੀਂ satisfied ਨਹੀਂ ਤੁਸੀਂ satisfied
ਸਾਡਾ ਹੱਕ ਮਾਰਿਆ ਜਾ ਰਿਹਾ।
ਜਿਹੜਾ ਰਿਜ਼ਰਵੇਸ਼ਨ ਆ, ਉਹ ਐਸਸੀ ਕੋਟਾ ਖਤਮ ਕਰਕੇ ਆਪਾਂ ਅੰਡਰ ਪ੍ਰੈਸ਼ਰ ਹੋ ਕੇ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
Under pressure ਕੋਈ ਨਹੀਂ ਹੈ। ਬਿਲਕੁਲ ਵੀ ਨਹੀਂ ਹੈ ਅੰਡਰ ਪ੍ਰੈਸ਼ਰ। ਇਹ ਤੁਹਾਨੂੰ ਮਾਈਂਡ ਤੇ ਐਸਾ ਕੁਝ ਨਹੀਂ ਹੈ।
ਨਹੀਂ, ਅਸੀਂ ਤਾਂ ਦੇਖੋ ਅਸੀਂ ਤਾਂ ਐਜ਼ ਪਰ ਪੰਚਾਇਤੀ ਰਾਜ ਐਕਟ ਹੀ ਗੱਲ ਕਰਨੀ ਚਾਹੁੰਦੇ ਹਾਂ।
ਐਸਾ ਕੁਝ ਨਹੀਂ ਹੈ। ਐਸਾ ਕੁਛ ਨਹੀਂ ਬਿਲਕੁਲ, ਬਿਲਕੁਲ।
ਅਸੀਂ ਐਕਟ ਤੋਂ ਬਾਹਰ ਜਾਂਦੇ ਹੀ ਨਹੀਂ।
ਅਧਿਕਾਰਤ ਪੰਚ ਦੀ ਜਦੋਂ ਚੋਣ ਹੁੰਦੀ ਹੈ, ਉਦੋਂ ਪੰਚਾਂ ਤੋਂ ਹੀ ਚੁਣਦੀ ਹੈ, ਕਿਉਂਕਿ ਅਧਿਕਾਰਤ ਪੰਚ ਅਲੱਗ ਤੋਂ ਚੁਣਿਆ ਜਾਂਦਾ ਹੈ। ਵੋਟਾਂ ਡਾਇਰੈਕਟ ਸਰਪੰਚ ਜਦੋਂ ਬਣਦਾ ਉਦੋਂ ਪੈਂਦੀਆਂ।
ਮੈਡਮ ਜੀ, ਇੱਕ ਲੈਟਰ ਇਹ ਸਾਨੂੰ ਮਿਲ ਸਕਦਾ ਵੀ ਜਿਹੜਾ ਤੁਸੀਂ ਕਹਿੰਦੇ ਆ ਵੀ ਅਧਿਕਾਰਤ ਪੰਚ ਦੀ ਚੋਣ ਵੇਲੇ ਬਹੁਮਤ ਦੀ ਲੋੜ ਹੈ, ਲੈਟਰ ਹੈਗਾ ਰਿਟਨ?
ਮੈਂ ਤੁਹਾਨੂੰ ਲੱਭ ਕੇ ਦੇ ਦੂੰਗੀ ਜੀ।
ਹਾਂਜੀ।
ਉਹ ਵੀ ਦੇ ਦੂੰਗੀ, ਉਹ ਵੀ ਦੇ ਦੂੰਗੀ।
ਜੇ ਉਹ ਲੈਟਰ ਹੈਗਾ ਉਹਨਾਂ ਚਿਰ ਤੱਕ ਹੋ ਸਕਦਾ, ਪਰ ਉਹ ਲੈਟਰ ਹੀ ਹੈ ਨਹੀਂਗਾ। ਮਤਲਬ ਡੀਸੀ ਸਾਹਿਬ ਨਾਲ ਗੱਲ ਕਰੋ, ਡੀਡੀਪੀ।
ਚਲੋ ਇਦਾਂ ਕਰੋ, ਇੱਕ ਐਪਲੀਕੇਸ਼ਨ ਦੇ ਦਿਓ ਇਹ ਬਹੁਮਤ ਵਾਲੀ ਲੈਟਰ ਲਈ ਤੇ ਇਹ ਕਾਰਵਾਈ ਲਈ ਕੀ ਸਾਡੇ ਤੇ ਹੋਇਆ ਉਹਦੀ
ਹਾਂਜੀ। ਠੀਕ ਹੈ ਜੀ, ਦੇ ਦਿਓ ਜੀ ਐਪਲੀਕੇਸ਼ਨ।
ਅੱਜ ਦਾ ਡਿਸੀਜਨ, ਅੱਜ ਦਾ ਕੀ ਡਿਸੀਜਨ ਹੋਇਆ?
ਅੱਜ ਦੇ ਵਿੱਚ ਸਿਰਫ ਇਹ ਹੈ ਜੀ, ਮੈਂ ਦੋ ਲੈਟਰਸ, ਦੋ ਮੀਟਿੰਗਸ ਹੋ ਗਈਆਂ। ਹੁਣ ਡੀਡੀਪੀ ਸਾਹਿਬ ਨੂੰ ਲਿਖਣਾ ਵੀ ਆਹ ਮੀਟਿੰਗ ਹੋਈ ਸੀ, ਇਹਦੇ ਵਿੱਚ ਆਹ ਕਾਰਵਾਈ ਹੋਈ, ਕਾਰਵਾਈ ਦੀ ਕਾਪੀਆਂ ਨਾਲ ਭੇਜ ਕੇ ਉਹਨਾਂ ਤੋਂ ਅਗਲੇਰੀ ਕਾਰਵਾਈ ਲਈ ਸੇਧ ਲੈਣੀ ਹੈ।
ਤੇ ਡਿਸੀਜਨ ਉਹ ਦੇਣਗੇ?
ਹਾਂਜੀ, ਉਹ ਦੇਣਗੇ ਵੀ ਅੱਗੇ ਕੀ ਕੀਤਾ ਜਾਵੇ।
ਚਲੋ।